ਇਹ ਨਹੀਂ ਆ ਮਨ ਜਦੋਂ ਬੰਦਾ ਹਾਰ ਹੋਵੇ ਜਾਂ ਬੰਦੇ ਨੂੰ ਕੱਟ ਵੋਟਾਂ ਪੈਣ ਮਿਹਨਤ ਕੀਤੀ ਹੋਵੇ ਤੇ ਬੰਦਾ ਕਹਿੰਦਾ ਹੀ ਆ ਕਿ ਮੈਂ 30000 ਦੀ ਕਮੇਟੀ ਚੱਕੀ ਆ ਮੇਰਾ 30000 ਰੁਪਇਆ ਇਹਨਾਂ ਦਾ 30-30 ਕਰੋੜ ਰੁਪਇਆ ਇਹਨਾਂ ਲੀਡਰਾਂ ਨੇ ਮੈਂ 30000 ਰੁਪਏ ਨਾਲ ਪੜਨੇ ਪਾਇਆ ਪਿਆ ਵਾ ਕੀ ਮੋਦੀ ਹੋ ਗਿਆ ਕੀ ਭਗਵੰਤ ਮਾਨ ਸਾਹ ਹੋਗੇ ਕੀ ਆਮ ਆਦਮੀ ਪਾਰਟੀ ਕੀ ਜਿਹੜੀਆਂ ਮਰਜ਼ੀ ਬਾਉਜੇ ਸਮਾਜ ਪਾਰਟੀ ਜਿਹੜੀ ਵੀ ਲਾ ਲਓ ਕਾਂਗਰਸ ਭਾਜਪੀ ਅਕਾਲੀ ਦਲ ਜਿਹੜੀ ਮਰਜ਼ੀ ਲਾ ਲਓ ਸਾਰੀਆਂ ਪਾਰਟੀਆਂ 30000 ਰੁਪਏ ਨਾਲ ਮੈਂ ਪੜਨੇ ਪਾਤੀਆਂ ਕਿਉਂ ਕਿ ਸਾਡੇ ਬੱਚੇ ਪੰਜਾਬ ਦੇ ਬੱਚੇ ਯੂ ਇਹ ਤੇ ਵੋਟਾਂ ਨੂੰ ਪਏ ਆ 2027 ਦੇ ਵਿੱਚ ਮੈਂ ਕਹਿੰਦਾ ਕਿਸੇ ਪਾਰਟੀ ਨੂੰ ਨਾ ਜਿਤਾਓ ਸਾਰੇ ਆਜ਼ਾਦ ਜਿਤਾਓ ਇੱਕ ਵਾਰ ਇਹਨਾਂ ਨੂੰ ਪਤਾ ਤੇ ਲੱਗੇ ਯਾਰ ਤੁਸੀਂ ਤੁਹਾਡੇ ਹੱਥੋਂ ਆਕਦਾ ਉਹ ਬੋਟ ਦੀ ਤਾਕਤ ਵੀ ਜਿਹੜੀ ਦੁਨੀਆ ਨੂੰ ਹਿਲਾ ਸਕਦੀ ਆ ਕਿਸੇ ਲੀਡਰ ਨੂੰ ਕਿਸੇ ਵੀ ਮੰਤਰੀ ਨੂੰ ਕਿਸੇ ਪ੍ਰਸ਼ਾਸਨ ਨੂੰ ਕਿਸੇ ਨੂੰ ਵੀ ਕਿਉਂਕਿ ਸਾਡਾ ਲੋਕਤੰਤਰ ਹੈ ਔਰ ਡਾਕਟਰ ਭੀਨੋ ਬਾਬਾ ਸਾਹਿਬ ਦਾ ਜਿਹਾ ਸੰਵਿਧਾਨ ਸੀਗਾ ਉਹਦੇ ਵਿੱਚ ਲਿਖਿਆ ਸੀਗਾ ਪੜੋ ਲਿਖੋ ਆਗੇ ਵਧੋ ਸੰਘਰਸ਼ ਕਰੋ ਨਾ ਤੇ ਸਾਡੇ ਬੱਚਾ ਸੰਘਰਸ਼ ਕੀਤਾ ਜਾਂਦਾ ਨਾ ਤੇ ਸਾਡੇ ਬੱਚੇ ਪੜ੍ਹੇ ਲਿਖੇ ਜਾਂਦੇ ਪਿਆ ਇਸ ਤਰ੍ਹਾਂ ਸਾਡੇ ਬੱਚਿਆਂ ਨਾਲ ਤਕਾ ਹੋ ਰਿਹਾ ਜਦੋਂ ਹਾਰ ਪੀਰ ਤੋਂ ਸੀਗੇ ਹਰ ਕੋਈ ਧਰਮ ਹਰ ਕੋਈ ਬੰਦਾ ਉੱਠ ਕੇ ਉੱਥੇ ਜਾ ਕੇ ਰਾਸ਼ਟਰ ਮੰਡਨ ਗਿਆ ਕਿ ਮੇਰੇ ਨੰਬਰ ਵੰਜਣ ਮੇਰੇ ਨੰਬਰ ਵੰਜਾ ਐਤ ਕੀ ਕੋਈ ਨਹੀਂ ਗਿਆ ਯਾਰ ਐਤ ਕਿਉਂ ਨਹੀਂ ਗਿਆ ਕਿਉਂਕਿ ਇੱਥੇ ਬੱਚਿਆਂ ਦਾ ਮਸਲਾ ਸੀਗਾ ਸਾਨੂੰ ਕੀ ਲੱਗਦਾ ਔਰ ਜੇ ਸਾਡੇ ਪੰਜਾਬ ਤੋਂ ਸਿੱਖਿਆ ਖੋਈ ਜਾ ਰਹੀ ਆ ਤਾਂ ਅਸੀਂ ਕੀ ਕਰਦੇ ਹਰ ਇੱਕ ਬੰਦਾ ਸੋਚਦਾ ਮੇਰਾ ਬੱਚਾ ਪੜ੍ਹ ਲਿਖ ਕੇ ਬਾਹਰ ਜਾਵੇ ਮੇਰਾ ਬੱਚਾ ਪੜ੍ਹਿਆ ਲਿਖਿਆ ਲੋਕੇਸ਼ਨ ਲਗਾਏ ਆਪਣੀ ਸਹੀ ਜਗ੍ਹਾ ਤੇ ਪਹੁੰਚੇ ਇਹ ਲੋਕਾਂ ਨੇ ਲੀਡਰਾਂ ਨੇ ਤੁਹਾਡੇ ਬੱਚਾ ਨੂੰ ਜ਼ਿੰਦਾਬਾਦ ਮਰਦਾਬਾਦ ਕਰਨ ਵਾਸਤੇ ਰੱਖਿਆ ਔਰ ਕੁਝ ਨਹੀਂ ਕਰਨ ਵਾਸਤੇ ਰੱਖਿਆ ਨਾ ਇਹ ਕਦੀ ਅੱਗੇ ਵਧਨ ਦੇਣਗੇ ਮੇਰੀ ਇੱਕ ਹੱਥ ਜੋੜ ਕੇ ਬੇਨਤੀ ਹੈ ਤੁਹਾਡੇ ਮੁਰੇ 2027 ਦੇ ਵਿੱਚ ਤੁਸੀਂ ਆਪਣੀ ਤਾਕਤ ਦਿਖਾ ਦਿਓ ਇਹ ਤਰਨ ਤਰਨ ਵਾਲਿਓ ਤੁਸੀਂ ਮੈਨੂੰ ਪਾਵੇਂ ਇੱਥੋਂ ਹਰਾ ਦੋਗੇ ਨਾ ਪਰ ਆਪਣੇ ਕੰਮ ਕਰਾ ਕੇ ਦਿਖਾ ਦਿਓ ਹੱਜ ਵੀ ਲੱਖਾਂ ਹੀ ਐਕਸੀਡੈਂਟ ਹੋਏ ਆ ਲੋਕੀ ਰੋਂਦੇ ਪਏ ਆ ਸੜਕਾਂ 'ਚ ਰੋਂਦੇ ਪਏ ਆ ਕਈਆਂ ਟੱਕੇ ਹੋਏ ਆ ਔਰ ਜੇ ਪੰਜਾਬ ਵਿੱਚ ਕਈ ਨੌਕਰੀ ਕਿਸੇ ਕੋਈ ਨੌਕਰੀ ਨਹੀਂ ਗਈ ਸਾਰੇ ਬੇੜਾ ਗਰਕ ਹੋਇਆ ਪਿਆ ਅਸੀਂ ਕਿੱਧਰ ਜਾਈਏ ਸਾਨੂੰ ਕੋਈ ਹਾਲਾਤ ਨਹੀਂ ਆਬਦੇ ਮੈਂ ਕਹਿੰਦਾ ਤੁਸੀਂ ਲੜੋ ਮੇਰੇ ਅਸੀ ਸਮਾਜ ਭਾਈਚਾਰਾ ਮੇਰੇ ਬਾਲਮੀਕ ਸਮਾਜ ਗੁਰੂ ਰਵਿਦਾ ਸਮਾਜ ਔਰ ਸਿੱਖ ਸਮਾਜ ਲੜਨ ਸਾਰੇ ਜਾਣੇ ਲੜਦੇ ਔਰ ਜਿਹੜੇ ਸਾਡੇ ਵੀ ਸਾਰੇ ਭਰਾ ਹੈਗੇ ਆ ਔਰ ਮਜਬੂਸੀ ਕੇ ਸਾਡੇ ਸਿੰਘ ਭਾਈ ਆ ਅਸੀਂ ਉਹਨਾਂ ਦੇ ਨਾਲ ਖੜੇ ਆ ਸਾਨੂੰ ਸਾਡੀ ਕੌਮ ਨੂੰ ਤਾਂਚ ਕੀਤੀ ਜਾਂਦੀ ਹੈ ਸਾਡੀ ਕੌਮ ਨੂੰ ਟਾਰਗੇਟ ਕੀਤਾ ਜਾਂਦਾ ਜਣਾ ਖੜਾ ਉੱਠ ਕੇ ਮੂੰਹ ਚੁੱਕ ਕੇ ਕੁਛ ਦਾ ਕੁਛ ਬੋਲ ਦਿੰਦਾ ਵਾ ਅਸੀਂ ਉਹਨਾਂ ਦੇ ਉੱਤੇ ਜੁੱਤੀਆਂ ਆਂਦੀਆਂ ਮਾਰਨੀ ਨੇ ਨਾ ਸਿਰ ਗੰਜੇ ਕਰ ਦੇਣੇ ਆ ਔਰ ਇੱਕ ਗੱਲ ਕਰਨ ਜਾਨੇ ਵੀ ਇਹ ਜਿਹੜਾ ਜਾਤਪਾਤ ਦਾ ਮਸਲਾ ਇਹ ਨਾ ਕਰੋ ਅਸੀਂ ਤਾਂ ਸਾਰੇ ਨੂੰ ਇੰਡੀਅਨ ਬਣਾਣਾ ਚਾਹੁੰਦੇ ਆ ਸਾਰੇ ਭਾਰਤ ਦੇ ਮੁੱਲਵੰਸੀ ਬਣਾਣਾ ਚਾਹੁੰਦੇ ਆ ਵੀ ਸਾਰੇ ਇੱਕ ਚੰਦ ਹੋ ਗਏ ਹਿੰਦੂ ਮੁਸਲਮਾਨ ਸਿੱਖ ਸਾਰੇ ਭਰਾ ਭਰਾ ਇੱਕ ਦੂਸੇ ਜਗਾ ਜਾਇਆ ਕਰੋ ਕਿਦੋਂ ਘਰ ਜਾਇਆ ਕਰੋ ਪਿਆਰ ਵੱਦਾ ਵਾ ਔਰ ਜੇ ਤੁਸੀਂ ਆਪਣੇ ਇਹ ਯੂਨੀਵਰਸਿਟੀ ਦੇ ਬੱਚਿਆਂ ਵਾਸਤੇ ਨਹੀਂ ਲੜਦੇ ਨਾ ਅੱਜ ਆਉਣ ਵਾਲਾ ਦਿਨ ਤੁਹਾਡੇ ਵਾਸਤੇ ਬਹੁਤਾ ਕਿੱਥੇ ਸਾਨੂੰ 35 ਕਿਲੋ ਕਣਕ ਮਿਲਦੀ ਸੀ ਹੁਣ 12 ਕਿਲੋ ਤੇ ਆ ਗਈ ਹੈ ਹੁਣ 12 ਤੋਂ ਵੀ 2 ਕਿਲੋ ਰਹਿ ਜਾਣੀਆਂ ਉਸ ਟਾਈਮ ਤੇ ਬੋਲਿਓ ਜਦ ਤੁਹਾਡੇ ਜੰਜੀਰਾ ਪਾਤੀਆਂ ਦੇ ਗਲਿਆਂ ਵਿੱਚ ਉਦੋਂ ਬੋਲੋਗੇ ਅੱਜ ਹੁਣ ਤੁਹਾਡੇ ਲੋਕਤੰਤਰ ਆ ਤੁਸੀਂ ਖੁੱਲ ਕੇ ਬੋਲੋ 2000 ਸਾਈਜ਼ ਦੇ ਵਿੱਚ ਕਿਸੇ ਲੀਡਰ ਨੂੰ ਵੋਟ ਨਾ ਪਾਓ ਸਾਰੇ ਆਜ਼ਾਦ ਬਣਾਓ ਜੀ ਇਹ ਕੰਪਨੀ ਜਨਸ ਦਾ ਵੋਟਾਂ ਲੜਦੇ ਆ ਅੱਜ ਸਰਗਰ ਦੇ ਐਮਐਲਏ ਜਿਹੜਾ ਪਰ ਕਿਉਂ ਉਜੁਰਤਾਂ ਤੇ ਆ ਜਾਂਦੇ ਹਾਂ ਵਿਸ਼ਟਾਚਾਰ ਕੀ ਕਹਿੰਦੇ ਮੈਂ ਇੱਕ ਨਸ਼ੇ ਦੇ ਖਿਲਾਫ ਗਾਣਾ ਵੀ ਲਿਖਿਆ ਜੀ ਇਧਰ ਦੋ ਲੈਣਾ ਹੋ ਗਿਆ ਜੀ ਤੈਸਮੈ ਸਭ ਹੋ ਗਏ ਅੱਡੇ ਬਣ ਗਏ ਬਾਰਡਰ ਤੇ ਹੋ ਪੀਜ਼ੀਆਂ ਵਾਂਗੂ ਚਿੱਟਾ ਅੱਜ ਕੱਲ ਮਿਲਦਾ ਆ ਡਰ ਤੇ ਵੰਸ਼ ਬਚਾਉਣਾ ਮੁਸ਼ਕਲ ਹੋ ਗਿਆ ਵੰਸ਼ ਬਚਾਉਣਾ ਮੁਸ਼ਕਲ ਹੋ ਗਿਆ ਨਸ਼ੇ ਹੱਥ ਯਾਰੇ ਤੂੰ ਕੀ ਮਾਪੇ ਕਰਨ ਉਮੀਦਾਂ ਜੰਗ ਬਲਡ ਕਵਾਰੇ ਤੋਂ ਆ ਵੇਖ ਭਗਤ ਆਕੇ ਤੈਂ ਦੇ ਕਿਲੇ ਉਮੀਦਾਂ ਦੇ ਵਿੱਚ ਚਰਾਹੇ ਰੋਂਦੇ ਖੜੇ ਬੁੱਤ ਸ਼ਹੀਦਾਂ ਦੇ ਵਿੱਚ ਚਰਾਹੇ ਰੋਂਦੇ ਖੜੇ ਬੁੱਤ ਸ਼ਹੀਦਾਂ ਦੇ ਹੁਣ ਤਾਂ ਜ਼ਿੰਦਗੀ ਹੋ ਗਈ ਮਿੱਤਰਾਂ ਹੁਣ ਤਾਂ ਜ਼ਿੰਦਗੀ ਹੋ ਗਈ ਐ ਮਿੱਤਰਾ ਸੋਡੇ ਖਰੇ ਤੂੰ ਕੀ ਮਾਪੇ ਕਰਨ ਉਮੀਦਾਂ ਜੰਗ ਬਲਡ ਕਵਾਰੇ ਤੋਂ ਕੁਰਸੀ ਦੀ ਹੀ ਭੁਖਨੇ ਕੁਰਸੀ ਦੀ ਹੀ ਭੁਖਨੇ ਲੀਡਰ ਲਾਣਾ ਦੋਸ਼ੀ ਏ ਜੱਦਰ ਦੇਖਾਂ ਹੁੰਦੀ ਇਹਨਾਂ ਦੀ ਤੱਕੇ ਈਸ਼ਾਈਏ ਹੀਰ ਸੇਫ ਨਹੀਂ ਜਾਂਦੀ ਮਿੱਤਰਾ ਹੀਰ ਸੇਫ ਨਹੀਂ ਜਾਂਦੀ ਮਿੱਤਰਾ ਤਖਤ ਹਜ਼ਾਰੇ ਤੋਂ ਕੀ ਮਾਪੇ ਕਰਨ ਉਮੀਦਾਂ ਜੰਗ ਬਲਡ ਕਵਾਰ ਇੱਕ ਹੋਰ ਗੱਲ ਆਈ ਦੇਖੋ ਜੀ ਜਿਹੜੀ ਐਸਪੀ ਸਾਹਿਬ ਮੈਡਮ ਇਹਨਾਂ ਸਸਪੈਂਡ ਕਰਾਈ ਆ ਦੇਖੋ ਅਕਾਲੀ ਦਲ ਨੇ ਕੰਪਲੀਟ ਕੀਤੀ ਭਾਜਪਾ ਨੇ ਸਸਪੈਂਡ ਕਰਾ ਦਿੱਤੀ ਇਹ ਜਿਹੜਾ ਆਈਪੀਐਲ ਅਫਸਰ ਆ ਬੜੀ ਮੁਸ਼ਕਲ ਬੰਦੇ ਆ ਤੇ ਇਹਨਾਂ ਨੂੰ ਇਹ ਨਹੀਂ ਪਤਾਈ ਆਈਪੀਐਲ ਅਫਸਰ ਦੀ ਇੱਜ਼ਤ ਕੀ ਆ ਯਾ ਉਹਨਾਂ ਨੇ ਉਹਨਾਂ ਨੇ ਥੋੜੀ ਬੋਟ ਪਾਣੀ ਜਾ ਕੇ ਇਸ ਕਰਕੇ ਮੇਰੀ ਭੈਣ ਨੂੰ ਬਹਾਲ ਕੀਤਾ ਜਾਵੇ